ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਇੱਕ ਬਹੁਤ ਹੀ ਨਾਮੀ ਗਾਇਕ ਤੇ ਬਹੁਤ ਵਧੀਆ ਗਾਇਕ, ਜਿਹਨੂੰ ਮੈਂ ਵੀ ਬਹੁਤ ਲਾਈਕ ਕਰਦਾ ਸੀ, ਪਰ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ shaheedi samagam ਦੇ ਵਿੱਚ bhasha vibhag ਦੇ ਵਿੱਚ ਇੱਕ ਗਾਣਾ ਗਾਇਆ ਜਿਹਦੇ ਉੱਤੇ ਲੋਕ ਨੱਚ ਰਹੇ ਨੇ, ਜਿਹਦਾ ਗੀਤ ਦੇ ਬੋਲ ਨੇ ਮੈਂ ਨੱਚਾਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ। ਫੇਰ ਉਹਨੇ ਮੰਗ ਲਈ ਹੈ ਮਾਫੀ, ਜੋ ਕਿ ਸਰਬਜੀਤ ਸਿੰਘ ਘੁਮਾਣ ਹੁਣਾਂ ਨੇ ਉਹਦੀ ਇੱਕ ਪੋਸਟ ਪਾਈ ਹੈ ਜਿਹਦੇ ਉੱਤੇ ਉਹਨਾਂ ਮਾਫੀ ਮੰਗੀ ਹੋਈ ਹੈ। ਮੈਂ ਇਸ ਗਾਇਕ ਨੂੰ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਤੁਸੀਂ ਤਿੰਨ ਚਾਰ ਗਾਇਕ ਇਦਾਂ ਦੇ ਹੋ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਹੈ ਕਿ ਤੁਸੀਂ ਭੁਲੇਖੇ ਨਾਲ ਵੀ ਗਲਤੀ ਨਹੀਂ ਕਰ ਸਕਦੇ, ਜਿਹਦੇ 'ਚ ਮੈਂ ਨਾਂ ਲਵਾਂਗਾ ਸਤਿੰਦਰ ਸਰਤਾਜ, bir singh ਤੇ ਜੱਸੀ, ਰਣਜੀਤ ਬਾਵਾ। ਕੁਝ ਇਦਾਂ ਦੇ ਗਾਇਕ ਆ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਆ ਕਿ ਧਾਰਮਿਕ ਲੈਵਲ ਦੇ ਉੱਤੇ ਕਿੰਨੀ ਗੱਲ ਹੋ ਸਕਦੀ ਹੈ, ਸ਼ਹੀਦਾਂ ਦੀ ਕੀ ਗੱਲ ਹੈ, ਗੁਰੂਆਂ ਦੀ ਕੀ। ਤੇਰੇ ਪਿੱਛੇ ਐਡਾ ਬੋਰਡ ਲੱਗਾ, ਤੂੰ ਅੰਨ੍ਹਾ? ਹੁਣ ਮਤਲਬ ਤੁਸੀਂ ਮਾਫੀ ਮੰਗ ਲਈ ਕਮੈਂਟ 'ਚ। ਜਿੱਦਣ ਕਿਤੇ ਮੈਨੂੰ ਟੱਕਰ ਗਿਆ, ਮੈਂ ਬਾਂਹ ਫੜ ਕੇ ਤੇਰੀ ਤੈਨੂੰ ਪੁੱਛੂੰ ਵੀ ਇਹਦੇ ਮਨਸ਼ਾ ਕੀ ਹੈ, ਇਹਦਾ ਕੋਈ ਮਤਲਬ ਬਣਦਾ ਹੈ? ਤੁਸੀਂ ਐਡੀ ਵੱਡੀ ਖੱਚ ਮਾਰ ਕੇ ਤੇ 2 ਮਿੰਟ 'ਚ ਕਹਿ ਦੋ ਜੀ ਸੌਰੀ। ਅਸੀਂ ਤੇਰੀਆਂ ਲੱਤਾਂ ਭੰਨ ਕੇ ਕਹਿ ਦਿੰਦੇ ਹਾਂ ਸੌਰੀ, ਫਿਰ ਠੀਕ ਹੈ। ਮੇਰੇ ਮਨ ਦੇ ਵਿੱਚ ਸਭ ਤੋਂ ਵੱਧ ਤੇਰੀ ਰਿਸਪੈਕਟ ਸੀਗੀ ਕਿ ਤੂੰ ਇੱਕ ਵਧੀਆ ਬੰਦਾ ਆ, ਅੰਦਰੋਂ ਠੀਕ ਆ, ਸੋਹਣਾ ਲਿਖਦਾ ਆ, ਸਭ ਕੁਝ ਠੀਕ ਆ, ਪਰ ਤੁਸੀਂ ਯਾਰ ਐਡੀ ਵੱਡੀ ਸ਼ਰਮ ਲਾਈ ਆ ਕੋਈ ਗੁਰੂ ਤੇਗ ਬਹਾਦਰ। ਹੁਣ ਤੁਹਾਨੂੰ ਪਤਾ ਹੈ ਇਸ ਗੱਲ ਦਾ ਕਿ ਇਹਦੇ ਲਈ ਟੋਟਲ ਸਰੈਂਡਰ ਕਰਨਾ ਪੈਣਾ, ਮਾਫੀ ਮੰਗਣੀ ਪੈਣੀ ਹੈ, ਨਾ ਮੰਗੀ ਤਾਂ ਰੁਲ ਜੂਗਾ ਫੜ ਕੇ, ਔਰ ਰੁਲੇਗਾ ਤੂੰ ਹੁਣ ਵੀ। ਮਾਫੀ ਮੂਵੀਆਂ ਜਿੰਨੀਆਂ ਮਰਜ਼ੀ ਮੰਗ ਲੈ, ਤੈਨੂੰ ਅਸੀਂ ਬਖਸ਼ ਦਾਂਗੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਹੀਂ ਬਖਸ਼ਣਾ। ਕਿਸੇ ਆਮ ਬੰਦੇ ਦੀ ਗੱਲ ਵੱਖਰੀ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਪ੍ਰੋਗਰਾਮ ਦੇ ਵਿੱਚ ਤੂੰ ਇਹ ਗਾਣਾ ਗਾਏ, ਸਮਾਂ ਬਦਲ ਗਿਆ, ਨਹੀਂ ਤੇ ਤੇਰੇ ਚਰਖੇ ਦੀ ਮੈਂ ਲੀਰ ਲੀਰ ਕਰ ਦਿੰਦਾ ਧਰਮ ਨਾਲ ਹੀ। ਮੈਨੂੰ ਇੰਨਾ ਗੁੱਸਾ ਤੇਰੇ ਤੇ ਨਾ, ਤੇਰੀ ਪੋਸਟ ਵੇਖਣ ਤੋਂ ਪਹਿਲਾਂ ਮੈਂ ਕਿਸੇ ਮਹਾਨ ਬੰਦੇ ਤੋਂ ਤੇਰਾ ਨੰਬਰ ਮੰਗਿਆ, ਮੈਨੂੰ ਮਿਲਿਆ ਨਹੀਂ ਹੈਗਾ, ਮੈਨੂੰ ਮਿਲਿਆ ਨਹੀਂ ਨੰਬਰ। ਜੇ ਮੈਨੂੰ ਨੰਬਰ ਮਿਲ ਜਾਂਦਾ ਤੇ ਮੈਂ ਸੱਚੀ ਕਹਿਣ ਡਿਆ, ਮੈਨੂੰ ਤੇਰਾ ਪਤਾ ਨਹੀਂ ਹੋਇਆ ਤੂੰ ਕਿੱਥੇ ਹੈ। ਤੁਸੀਂ ਯਾਰ ਸਭ ਤੋਂ ਵੱਧ ਸਾਨੂੰ ਤੁਹਾਡੇ ਤੇ ਗੁੱਸਾ ਆਇਆ, ਜਿਹਨੂੰ ਪਤਾ ਹੀ ਨਹੀਂ ਉਹ ਤੇ ਕੀ ਗੁੱਸਾ ਕਰਨਾ ਹੈ। ਤੁਹਾਨੂੰ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪ੍ਰੋਗਰਾਮ, ਸ਼ਹੀਦੀ ਪ੍ਰੋਗਰਾਮ ਦੇ ਵਿੱਚ ਆ ਕੇ ਤੁਸੀਂ bhasha vibhag ਦੇ ਵਿੱਚ ਤੇ ਅੱਗੇ ਲੋਕ ਨੱਚ ਰਹੇ ਨੇ, ਤੁਸੀਂ ਠੁਮਕੇ ਲਾ ਰਹੇ ਹੋ, ਪ੍ਰੀਤਾਂ ਨਾਲ ਤੁਹਾਡਾ ਚਰਖਾ ਚੰਨਣ ਦਾ ਤੋੜ ਕੇ ਤੁਹਾਡੇ ਗਲ 'ਚ ਨਾ ਪਾਇਆ ਤਾਂ ਯਾਰ ਸੱਜਣਾ, ਜਿਹਨੇ ਮਾਫੀ ਤੈਨੂੰ ਦੇਣੀ ਦੇ ਦੇ, ਆਪਾਂ ਤਾਂ ਨਹੀਂ ਦਿੰਦੇ ਨਾ। ਮਾਫੀ ਉਹਨੂੰ ਮੰਗਣੀ ਚਾਹੀਦੀ ਹੈ ਜਿਹਨੂੰ ਪਤਾ ਹੀ ਨਹੀਂ ਹੈਗਾ। ਤੁਹਾਨੂੰ ਕਾਹਦੀ ਮਾਫੀ ਹੋਏ? ਸਰਦਾਰਾਂ ਦੇ ਮੁੰਡੇ ਹੋ ਤੁਸੀਂ, ਤੁਹਾਨੂੰ ਨਹੀਂ ਪਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਤਲਬ ਕੀ ਆ? ਤੁਸੀਂ ਜੁੱਤੀ ਪਾ ਕੇ ਗੁਰਦੁਆਰੇ ਵੜ ਜਾਓ ਤੇ ਤੁਸੀਂ ਮੁੜ ਕੇ ਕਹਿ ਦੋ ਗਲਤੀ ਹੋ ਗਈ ਹੈ। ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪ੍ਰੋਗਰਾਮ ਦੇ ਵਿੱਚ ਡਾਂਸ ਕਰਵਾਓ ਲੋਕਾਂ ਤੋਂ ਤੇ ਮੁੜ ਕੇ ਕਹਿ ਦੋ ਸੌਰੀ।
ਕੀ ਉਹ ਜਿਹੜੀ ਵੀਡੀਓ ਬਣ ਗਈ ਆ, ਉਹ ਤਾਂ ਪੂਰੀ ਦੁਨੀਆ ਤੇ ਘੁੰਮ ਗਈ ਆ। ਹੁਣ ਤੁਸੀਂ ਕੀ ਕਰੋਗੇ? ਹੁਣ ਉਹ ਕੀ ਅਦਰ ਸਟੇਟਾਂ ਦੇ ਵਿੱਚ ਇਦਾਂ ਨਹੀਂ ਹੋਊਗਾ ਵੀ ਸਿੱਖ ਐਂ ਕਰਦੇ ਨੇ? ਤੇਰੀ ਮਾਫੀ ਕਿੱਥੇ ਕਿੱਥੇ ਜਾਊਗੀ, ਕੌਣ ਕੌਣ ਤੇਰੀ ਮਾਫੀ ਕਰੂਗਾ? ਪਰ ਤੇਰਾ ਗੀਤ ਸਾਰੀ ਦੁਨੀਆ ਤੇ ਚਲਾ ਗਿਆ, ਤੈਨੂੰ ਦੱਸਤਾ ਮੈਂ। ਮੇਰੇ ਕੋਲ ਪਿਆ, ਸਾਰੀ ਦੁਨੀਆ ਤੇ ਪਿਆ, ਲੋਕਾਂ ਨੇ ਡਾਊਨਲੋਡ ਕਰ ਲਿਆ, ਕਿੱਥੋਂ ਡਿਲੀਟ ਹੋਊਗਾ ਉਹ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਮੈਂ ਕਹਿੰਦਾ ਤੁਹਾਡਾ ਕੱਖ ਨਾ ਰਹੇ। ਮੈਂ ਇਹ ਅਰਦਾਸ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅੱਗੇ। ਤੁਸੀਂ ਯਾਰ ਪੰਜਾਬ ਦਾ ਮਾਣ ਬਣਨ ਦੀ ਬਜਾਏ, ਪੰਜਾਬ ਦਾ ਮਾਣ ਬਣਨ ਦੀ ਬਜਾਏ ਤੁਸੀਂ ਐਡਾ ਵੱਡਾ ਗੁਨਾਹ ਕਿਵੇਂ ਕਰ ਸਕਦੇ ਹੋ? ਇਹ ਗੱਲ ਦਾ ਤੁਹਾਨੂੰ ਜਵਾਬ ਦੇਣਾ ਚਾਹੀਦਾ। ਤੁਸੀਂ ਜਵਾਬਦੇਹ ਹੋ ਪੰਜਾਬ ਦੇ। ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬ ਦੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ। ਤੁਸੀਂ ਮਾਂ ਬੋਲੀ ਦੀ ਸੇਵਾ ਨਹੀਂ ਕਰ ਰਹੇ, ਮਾਂ ਬੋਲੀ ਤੁਹਾਡੀ ਸੇਵਾ ਕਰ ਰਹੀ ਹੈ। ਜੇ ਇਹ ਮਾਂ ਬੋਲੀ ਨਾ ਹੁੰਦੀ, ਇਹ ਗੀਤ ਸੰਗੀਤ ਨਾ ਹੁੰਦਾ, ਇਹ ਬਾਬੇ ਨਾਨਕ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਤੇ ਅੱਜ ਸਭ ਤੋਂ ਵੱਧ ਠੇਸ ਤੇਰੀ ਲੱਗੀ ਆ ਮੈਨੂੰ। ਇਹਦੇ ਵਿੱਚ ਕੋਈ ਹੋਰ ਅਦਰ ਗਾਇਕ ਹੁੰਦਾ, ਇੰਨੀ ਠੇਸ ਨਹੀਂ ਸੀ ਲੱਗਣੀ, ਕਿਉਂਕਿ ਅਸੀਂ ਇਹ ਸੋਚਣਾ ਸੀ ਵੀ ਇਹਨੂੰ ਪਤਾ ਨਹੀਂ ਹੈਗਾ ਵੀ ਇਹ ਇਦਾਂ ਨਹੀਂ ਹੁੰਦਾ। ਮੈਨੂੰ ਇੰਜ ਅੱਜ ਪ੍ਰਤੀਤ ਹੋਇਆ ਆ ਕਿ ਤੁਸੀਂ ਸਿਰਫ ਇੱਕ ਨਾਮ ਦੇ ਸਿੱਖ ਹੋ। ਤੁਹਾਡੇ ਅੰਦਰ ਕਿਤੇ ਕੋਈ ਸਿੱਖੀ ਦਾ ਕਣ ਨਹੀਂ ਹੈਗਾ, ਜਮਾਂ ਹੀ ਬਿਲਕੁਲ ਤੁਹਾਡੇ ਅੰਦਰ ਕੋਈ ਕਣ ਨਹੀਂ ਹੈ ਸਿੱਖੀ ਦਾ। ਤੁਸੀਂ ਢੋਂਗੀ ਹੋ ਤੇ ਸੱਚੀ ਢੋਂਗੀ ਹੋ। ਤੁਸੀਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਦੇ ਉੱਤੇ ਡਾਂਸ ਕਰੋ, ਉਹ ਵੀ ਪੰਜਾਬ ਦੇ ਵਿੱਚ, ਜਿਹੜੀਆਂ ਲੱਤਾਂ ਨਾਲ ਅੱਗੇ ਡਾਂਸ ਕਰ ਰਹੇ ਨੇ। ਸਮਾਂ ਬਦਲ ਗਿਆ, ਸਮਾਂ ਬਦਲ ਗਿਆ ਆ ਤੇ ਸਮਾਂ ਆਉਣ ਵਾਲਾ ਹੈ, ਯਾਦ ਰੱਖ ਲਓ। ਤੁਹਾਨੂੰ ਦੱਸਤਾ ਮੈਂ, ਤੁਸੀਂ ਵਾਹਣੋ ਵਾਹਣੀ ਨਾ ਭੱਜੇ ਤੇ ਮੈਨੂੰ ਬਖਸ਼ੀਸ਼ ਸਿੰਘ ਨਾ ਕਿਹੋ। ਸਮਾਂ ਬਦਲਦਾ ਆ, ਇਹ ਚੱਕਾ ਆ, ਇਹਨੇ ਘੁੰਮਣਾ ਆ। ਤੁਸੀਂ ਮੈਨੂੰ ਦੱਸੋ ਵੀ bir singh ਵਰਗੇ ਕਲਾਕਾਰ ਨੇ, bhasha vibhag ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦੀ ਪ੍ਰੋਗਰਾਮ ਕਰਾਇਆ, ਉਹਦੇ ਵਿੱਚ ਇਹ ਬੰਦਾ ਗਾਣਾ ਗਾ ਰਿਹਾ ਤੇ ਅੱਗੇ ਬੰਦੇ ਨੱਚ ਰਹੇ ਨੇ ਤੇ ਇਹ ਵੀ ਨੱਚ ਰਿਹਾ ਆ। bir singh ਮਨੋਂ ਹੀ ਲਹਿ ਗਏ ਯਾਰ, ਮਨੋਂ ਹੀ ਲਹਿ ਗਏ ਬਿਲਕੁਲ। ਜਿੱਦਣ ਕਿਤੇ ਮੈਨੂੰ ਕਿਤੇ ਮਿਲ ਗਿਆ, ਮੇਰਾ ਵਾਹ ਆ ਤੁਹਾਡੇ ਲੋਕਾਂ ਨਾਲ ਬਹੁਤ। ਤੁਹਾਨੂੰ ਐਂ ਹੀ ਲੱਗਦਾ ਵੀ ਮੈਂ ਇੱਕ ਖਾੜਕੂ ਆ, ਮੇਰਾ ਵਾਹ ਨਹੀਂ ਹੈਗਾ। ਮੇਰਾ ਤੁਹਾਡੇ ਕਲਾਕਾਰਾਂ ਨਾਲ ਬੰਬੇ ਤੱਕ ਵਾਹ ਆ। ਤੇ ਇੱਕ ਨਾ ਇੱਕ ਦਿਨ ਤੈਨੂੰ ਮੈਂ ਬਾਂਹ ਫੜ ਕੇ ਜ਼ਰੂਰ ਪੁੱਛਾਂਗਾ ਕਿ ਅੰਦਰੋਂ ਸਿੱਖ ਹੈਗਾ ਆ ਕਿ ਮਰ ਗਿਆ ਸਭ ਕੁਝ। ਜਿੱਥੇ ਵੀ ਇਹ ਪ੍ਰੋਗਰਾਮ ਜਾਏ, ਇਹਨੂੰ ਫੜ ਕੇ ਪੁੱਛੋ। ਜਿੱਥੇ ਵੀ ਇਹ ਪ੍ਰੋਗਰਾਮ ਜਾਏ, ਜਿਹੜਾ ਅਖਾੜਾ ਲਾਏ, ਇਹਨੂੰ ਪੁੱਛੋ ਫੜ ਕੇ, ਤੂੰ ਸਾਡਾ ਮੁੰਡਾ ਆ, ਤੂੰ ਸਾਡਾ ਮੁੰਡਾ ਹੋ ਕੇ, ਤੂੰ ਸਾਡਾ ਭਰਾ ਹੋ ਕੇ ਇਹ ਗੱਲ ਕਿਵੇਂ ਕਰ ਸਕਦਾ ਆ? ਕੋਈ ਦੁਸ਼ਮਣ ਕਰੇ, ਕੋਈ ਦੂਜਾ ਤੀਜਾ ਕਰੇ, ਅਸੀਂ ਉਹਦੇ ਨਾਲ ਗੱਲ ਕਰ ਲਾਂਗੇ। ਤੇਰਾ ਅਸੀਂ ਕੀ ਕਰੀਏ ਦੱਸ? ਤੂੰ ਸਾਡਾ ਬੰਦਾ ਆ, ਤੈਨੂੰ ਅਸੀਂ ਮਾਰੀਏ, ਤੈਨੂੰ ਕੁੱਟੀਏ, ਅਸੀਂ ਕੀ ਕਰੀਏ ਦੱਸ? ਇਹ ਜਿਹੜੀ ਸੌਰੀ ਮਾਫੀ ਸ਼ਬਦ ਹੈ ਨਾ, ਠੀਕ ਆ, ਪੰਥ ਮਹਾਨ ਆ, ਇਹਦੇ ਵਿੱਚ ਇਹ ਕਨਸੈਪਟ ਆ ਕਿ ਜਿਹੜਾ ਦਰ ਆਇਆ ਆ ਉਹਦੀ ਝੋਲੀ ਖਾਲੀ ਨਹੀਂ ਮੋੜੀ ਜਾ ਸਕਦੀ, ਉਹਨੂੰ ਮਾਫ ਕੀਤਾ ਜਾ ਸਕਦਾ ਆ।
ਪਰ ਮੈਂ ਸਮਝਦਾ ਵੀ ਮਾਫ ਉਸੇ ਬੰਦੇ ਨੂੰ ਹੀ ਕਰਨਾ ਚਾਹੀਦਾ ਹੈ ਜਿਹਨੂੰ ਪਤਾ ਨਹੀਂ ਹੈ। ਜਿਹੜੇ ਬੰਦੇ ਨੂੰ ਆਪਣੇ ਧਰਮ ਬਾਰੇ ਨੌਲੇਜ ਹੈ ਚੰਗੀ ਤਰ੍ਹਾਂ, ਉਸ ਬੰਦੇ ਨੂੰ ਕੋਈ ਮਾਫੀ ਨਹੀਂ ਦੇਣੀ ਚਾਹੀਦੀ, ਉਹਨੂੰ ਡੰਨ ਲਾਉਣਾ ਚਾਹੀਦਾ, ਉਹਨੂੰ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗਣੀ ਚਾਹੀਦੀ ਹੈ। 100 ਦੀ 100% bir singh ਨੂੰ ਤਖਤ ਸਾਹਿਬ ਤੋਂ ਸੇਵਾ ਲੱਗਣੀ ਚਾਹੀਦੀ ਆ, ਜਿਹੜੀ ਮਰਜ਼ੀ ਲੱਗੇ, ਨਾਮ ਦੀ ਲੱਗੇ, ਭਾਂਡਿਆਂ ਦੀ ਲੱਗੇ। ਫਿਰ ਸਾਨੂੰ ਸੰਤੁਸ਼ਟੀ ਆ ਵੀ ਠੀਕ ਆ, ਤੂੰ ਆ ਕੁਛ ਕੀਤਾ ਤੇ ਲੋਕਾਂ ਨੂੰ ਸਬਕ ਮਿਲੇ ਵੀ ਇਹ ਵੀ ਹੋ ਜਾਂਦਾ ਹੈ। ਤੁਸੀਂ ਦੋ ਲਾਈਨਾਂ ਲਿਖ ਕੇ ਜੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ ਹੈ, ਐ ਨਹੀਂ ਹੁੰਦਾ ਵੀ ਫੇਸਬੁੱਕ ਤੇ ਚੜਾ ਦਿਓ ਤੁਸੀਂ। ਕੋਈ ਨਹੀਂ, ਸਮਾਂ ਇਹਦਾ ਨਿਤਾਰਾ ਕਰੇਗਾ ਜ਼ਰੂਰ। ਇਸ ਤੋਂ ਵੱਧ ਮੈਂ ਕੁਝ ਨਹੀਂ ਬੋਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।